ਆਹ ਦੇਖ ਆਇਆ ਖੜਾ।
ਸਤਿ ਸ਼੍ਰੀ ਅਕਾਲ ਜੀ।
ਵੇਖ, ਤੇਰੀ ਜਾਣ ਪਛਾਣ।
ਲੈ, ਇਹ ਤਾਂ ਆਪਣਾ ਖਾਸ ਬੰਦਾ ਹੈ।
ਹੋਰ ਸੁਣਾਓ?
ਠੀਕ ਹੈ, ਵਧੀਆ ਬੇਟਾ।
ਹੋਰ ਕੀ ਹਾਲ ਹੈ?
ਹੋਰ ਨੇਕ, ਠੀਕ ਹੈ। ਕੋਈ ਸਾਡੇ ਲਈ ਹੈਲਪ ਲੈ ਕੇ ਆਇਆ ਹੈ?
ਬਿਲਕੁਲ, ਬਿਲਕੁਲ।
ਹੈਂ?
ਕਮੀ ਹੈ ਕੋਈ?
ਕਮੀ ਤਾਂ ਕੋਈ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ, ਤਸਵੀਰਾਂ Fazilka ਦੇ ਦੋ ਪਿੰਡਾਂ ਤੋਂ, ਰਾਮ ਸਿੰਘ ਭੈਣੀ ਅਤੇ ਜੰਗੜ ਭੈਣੀ ਤੋਂ ਹੈਗੀਆਂ, ਜਿੱਥੇ Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਪਹੁੰਚੇ ਸੀਗੇ। ਇਸ ਦੌਰਾਨ ਪਿੰਡ ਦਿਆਂ ਨੇ ਇੱਥੇ ਪਹੁੰਚਣ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਤੇ ਧੰਨਵਾਦ ਵੀ ਕੀਤਾ। ਇਸ ਮੌਕੇ ਤੇ ਐਮਐਲਏ Fazilka ਨੇ ਦੱਸਿਆ ਕਿ ਪਿੰਡ ਪਾਣੀ ਨਾਲ ਘਿਰਿਆ ਹੋਇਆ ਹੈ, ਚਾਰੇ ਪਾਸੇ ਤੋਂ ਰਸਤਾ ਬਲੋਕ ਹੈਗਾ ਹੈ, ਸੜਕਾਂ ਤੇ 5-5 ਫੁੱਟ ਪਾਣੀ ਹੈ ਤੇ ਪਿੰਡ ਦੇ ਬਾਹਰ ਆ ਜਾ ਨਹੀਂ ਸਕਦੇ। ਸਰਕਾਰ ਹਰ ਸੰਭਵ ਮਦਦ ਪਿੰਡ ਦਿਆਂ ਤੱਕ ਪਹੁੰਚਾ ਰਹੀ ਹੈ। ਅੱਜ ਤਰਪਾਲਾਂ ਤੇ ਫੀਡ ਇਹਨਾਂ ਦੋਵਾਂ ਪਿੰਡਾਂ ਵਿੱਚ ਪਹੁੰਚਾਈ ਗਈ ਹੈ ਤੇ ਕੱਲ ਨੂੰ ਰਾਸ਼ਨ ਦੀਆਂ ਕਿੱਟਾਂ ਇਹਨਾਂ ਪਿੰਡਾਂ ਵਿੱਚ ਪਹੁੰਚਾਈ ਜਾਏਗੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਹਰ ਪੀੜਤ ਦੇ ਨਾਲ ਖੜੀ ਹੈ ਤੇ ਕਿਸੇ ਤਰ੍ਹਾਂ ਦੀ ਮੁਸੀਬਤ ਨਹੀਂ ਆਉਣ ਦਿੱਤੀ ਜਾਏਗੀ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕੀ ਬਾਹਰ ਨਿਕਲਣਾ ਚਾਹੁੰਦੇ ਨੇ, ਉਹਨਾਂ ਨੂੰ ਐਨਡੀਆਰਐਫ ਦੀ ਮਦਦ ਨਾਲ ਰੈਸਕਿਊ ਕੀਤਾ ਜਾ ਰਿਹਾ ਹੈਗਾ।
ਪਿੰਡ ਦੇ ਵਿੱਚ ਜੋ ਇਹ ਵੀ ਪਿੰਡ ਘਿਰਿਆ ਹੋਇਆ ਪਾਣੀ ਦੇ ਨਾਲ, ਇੱਥੇ ਫੀਡ ਅਸੀਂ ਪਹੁੰਚਾਈ ਹੈ ਔਰ ਰਾਸ਼ਨ ਪਹੁੰਚਾਇਆ ਹੈ ਔਰ ਸਵੇਰ ਤੋਂ ਦੁਬਾਰਾ ਫਿਰ ਅਸੀਂ ਇਸ ਪਿੰਡ 'ਚ ਰਾਸ਼ਨ ਭੇਜਾਂਗੇ।
ਹੋਰ ਜਿਸ ਤਰ੍ਹਾਂ ਦੀ ਵੀ ਮਦਦ ਚਾਹੀਦੀ ਹੈਗੀ ਲੋਕਾਂ ਨੂੰ, ਉਹ ਪ੍ਰੋਵਾਈਡ ਕਰਵਾਈ ਜਾ ਰਹੀ ਹੈ।
ਔਰ ਅੱਜ ਜਿਹੜਾ ਤਰਪਾਲਾਂ ਜਿਹੜੀਆਂ ਨੇ ਪਿੰਡ ਦੇ ਵਿੱਚ ਲੋਕਾਂ ਨੂੰ ਵੰਡੀਆਂ ਜਾ ਰਹੀਆਂ ਨੇ। ਤਰਪਾਲਾਂ ਦੀ ਲੋਕਾਂ ਦੀ ਡਿਮਾਂਡ ਸੀ, ਮੈਨੂੰ ਸਰਪੰਚ ਸਾਹਿਬ ਵੱਲੋਂ, ਸਾਰੇ ਲੋਕਾਂ ਵੱਲੋਂ ਡਿਮਾਂਡ ਆਈ ਸੀ, ਉਹ ਤਰਪਾਲਾਂ ਪਹੁੰਚਾ ਦਿੱਤੀਆਂ ਗਈਆਂ ਨੇ ਔਰ ਵੰਡੀਆਂ ਜਾ ਰਹੀਆਂ ਨੇ। ਔਰ ਸਭ ਨਾਲੋਂ ਸਾਨੂੰ ਔਖਾ ਜਿਹੜਾ ਕੰਮ ਹੈ, ਭਾਵੇਂ ਕੋਈ ਤਰਪਾਲ ਹੈ, ਫੀਡ ਹੈ, ਰਾਸ਼ਨ ਹੈ, ਉਹ ਕਿਸ਼ਤੀਆਂ ਰਾਹੀਂ ਇੱਥੇ ਲਿਆਉਣਾ ਪੈਂਦਾ। ਬੜੀ ਜਿਹੜੀ ਦਿੱਕਤ ਆਉਂਦੀ ਹੈ, ਕਿਉਂਕਿ ਸੜਕਾਂ ਸਾਰੀਆਂ ਜਿਹੜੀਆਂ ਟੁੱਟ ਗਈਆਂ ਨੇ, ਸੜਕਾਂ ਦੇ ਉੱਪਰ 5-5, 6-6 ਫੁੱਟ ਪਾਣੀ ਹੈ, ਟਰੈਕਟਰ ਚੱਲ ਨਹੀਂ ਸਕਦੇ। ਪਰ ਫਿਰ ਵੀ ਜਿਹੜੇ ਐਨਡੀਆਰਐਫ ਜਿਹੜੀਆਂ ਟੀਮਾਂ ਨੇ ਬੜੀ ਮਦਦ ਕਰ ਰਹੀਆਂ, ਸਾਡੇ ਸਾਰੇ ਪਿੰਡਾਂ ਦੇ ਲੋਕ ਵੀ ਆਪ ਮਦਦ ਕਰ ਰਹੇ ਨੇ, ਜਾਂ ਜਿਹੜੇ ਨਾਲ ਜਿਵੇਂ ਤਰਪਾਲਾਂ ਨੇ, ਫੀਡ ਹੈ, ਰਾਸ਼ਨ ਇਹਨਾਂ ਪਿੰਡਾਂ ਤੱਕ ਪਹੁੰਚਾ ਰਹੇ ਆ। ਜੋ ਵੀ ਜਿਹੜੀ ਮੁਸੀਬਤ ਹੈ, ਮੁਸ਼ਕਲ ਆ ਰਹੀ, ਉਹਦਾ ਹੱਲ ਵੀ ਕਰ ਰਹੇ ਆ ਆਪਦੇ ਵੱਲੋਂ ਪੂਰਾ। ਔਰ ਜੋ ਵੀ ਜ਼ਰੂਰਤ ਹੈ ਲੋਕਾਂ ਨੂੰ, ਉਹ ਸਾਰੀ ਜ਼ਰੂਰਤ ਅਸੀਂ ਜਿਹੜੀ ਹੈ ਲੋਕਾਂ ਦੀ ਪੂਰੀ ਕਰ ਰਹੇ ਹਾਂ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਸ ਸਰਕਾਰ ਦੇ ਵਿੱਚ ਅਸੀਂ ਕਿਸੇ ਨੂੰ ਵੀ ਕੋਈ ਚੀਜ਼ ਦੀ ਜ਼ਰੂਰਤ ਹੈ, ਹਰ ਇੱਕ ਨੂੰ ਉਹ ਚੀਜ਼ ਪ੍ਰੋਵਾਈਡ ਕਰਾ ਰਹੇ ਹਾਂ ਔਰ ਕਿਸੇ ਨੂੰ ਕਮੀ ਨਹੀਂ ਆਉਣ ਦੇ ਰਹੇ।